ਕੁਝ ਮਹੀਨਿਆਂ ਦੇ ਵਿੱਚ ਹੀ ਸਾਰੇ ਪੈਂਡਿੰਗ ਕੇਸਿਸ ਹੈਗੇ ਆ, ਉਹਨਾਂ ਦੇ ਉਹਨਾਂ ਨੂੰ ਹੱਲ ਕਰਾਂਗੇ। ਪ੍ਰਾਇਓਰਟੀ ਤੌਰ ਤੇ ਜਿੰਨੇ ਵੀ ਦੁਖੀ ਦੀਨ ਹੈਗੇ ਆ, ਜਿਨ੍ਹਾਂ ਦੀਆਂ ਪੈਂਡਿੰਗਸ ਆਰਟੀਆਈ ਪਈਆਂ, ਤਾਂ ਉਹਨਾਂ ਨੂੰ ਸੋਲਵ ਕਰਨ ਦਾ ਕੰਮ ਹੀ ਸਭ ਤੋਂ ਪਹਿਲ ਦੇ ਆਧਾਰ ਤੇ ਹੋਵੇਗਾ। ਕਿਸੇ ਖੇਤਰ 'ਚ ਵੀ ਕੋਈ ਕੋਈ ਕੰਮ ਹੋਵੇ, ਕੋਈ ਜੈਨੂਅਨ ਕੰਮ ਹੋਵੇ, ਕਿਸੇ ਦਾ ਕੋਈ ਪ੍ਰੋਬਲਮ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਮੇਰੇ ਕੋਲ ਜੀ ਆਇਆਂ, ਮੇਰੇ ਦਰਵਾਜ਼ੇ ਹਮੇਸ਼ਾ ਘਰ ਦੇ ਖੁੱਲ੍ਹੇ ਆ ਜੀ। ਮੈਨੂੰ ਰਾਤ ਨੂੰ ਤੁਸੀਂ ਦੋ ਵਜੇ ਵੀ ਫੋਨ ਕਰੋਗੇ, ਮੇਰਾ ਫੋਨ ਮੈਂ ਆਪ ਸੁਣਦਾ।
ਜੋ ਪੁਰਾਣੀਆਂ ਸਰਕਾਰਾਂ ਨੇ ਜੋ ਅੱਜ ਤੱਕ ਜਿੰਨੇ ਘਪਲੇ ਕੀਤੇ ਆ, ਉਹ ਉਜਾਗਰ ਹੋਣਗੇ ਕਈ ਆਰਟੀਆਈਜ਼ ਦੇ ਵਿੱਚ।
ਚਲੋ ਸਾਡੀ ਆਪਦੀ ਪ੍ਰੋਪਰਲੀ ਟੀਮ ਸੀਐਮ ਸਾਹਿਬ ਵੱਲੋਂ ਆ, ਉਹਦੇ 'ਚ ਅਸੀਂ ਸਾਰੇ ਰਲ ਮਿਲ ਕੇ ਹੀ ਸਾਰਾ ਕੰਮ ਕਰਾਂਗੇ।
ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਨੂੰ ਇੱਕ ਵਾਰ ਫਿਰ ਬਹੁਤ ਵੱਡੀ ਸਫਲਤਾ ਮਿਲੀ ਹੈ। ਫਰੀਦਕੋਟ ਦੇ ਜੰਪਲ Sandeep Singh Dhaliwal ਨੂੰ ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਅਹੁਦਾ ਦੇ ਕੇ ਨਵਾਜਿਆ ਹੈ। ਪੰਜਾਬ ਰਾਜ ਸੂਚਨਾ ਕਮਿਸ਼ਨਰ ਉਹਨਾਂ ਨੂੰ ਬਣਾਇਆ ਗਿਆ ਤੇ ਅੱਜ ਅਹੁਦਾ ਸੰਭਾਲਦੇ ਹੀ ਉਸ ਤੋਂ ਬਾਅਦ ਪਹਿਲਾਂ ਜਿਹੜਾ ਉਹ ਬਾਬਾ ਫਰੀਦ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਿਆ। ਗੱਲਬਾਤ ਕਰਾਂਗੇ Sandeep Dhaliwal ਦੇ ਨਾਲ। Sandeep Dhaliwal ਜੀ, ਪਹਿਲਾਂ ਤਾਂ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ, ਸਾਰੇ ਫਰੀਦਕੋਟ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬੜੀ ਖੁਸ਼ੀ ਦੀ ਗੱਲ ਆ, ਚਲੋ ਆਪਣੇ ਜ਼ਿਲ੍ਹੇ ਦੇ ਵਿੱਚ ਆਪਾਂ ਨੂੰ ਮਾਨ ਸਾਹਿਬ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਤੇ ਆਪਾਂ ਲੋਕਾਂ ਨੂੰ ਇੰਨਾ ਕਾਬਲ ਸਮਝਿਆ ਕਿ ਆਪਾਂ ਇਹ ਜ਼ਿੰਮੇਵਾਰੀ ਤੇ ਬੈਠ ਸਕਦੇ ਹਾਂ, ਜ਼ਿੰਮੇਵਾਰੀ ਨਿਭਾ ਸਕਦੇ ਹਾਂ।
ਇਸ ਜ਼ਿੰਮੇਵਾਰੀ ਦੇ ਵਿੱਚ ਕੀ ਕੀ ਖਾਸ ਜਿਹੜੀਆਂ ਤੁਸੀਂ ਲੋਕਾਂ ਵਾਸਤੇ ਸੇਵਾਵਾਂ ਨਿਭਾ ਸਕਦੇ ਹੋ?
ਸਭ ਤੋਂ ਪਹਿਲਾਂ ਦੀ ਜੋ ਵੀ ਆਰਟੀਆਈ ਪੈਂਡਿੰਗ ਨੇ, ਆਲਮੋਸਟ ਨੌ ਹਜ਼ਾਰ ਦੇ ਕਰੀਬ ਆਰਟੀਆਈ ਪੈਂਡਿੰਗ ਨੇ ਇਸ ਵਾਰ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੋਈ ਕਮਿਸ਼ਨਰ ਉੱਥੇ ਨਿਯੁਕਤ ਨਹੀਂ ਸੀਗਾ ਤੇ ਗੌਰਮੈਂਟ ਨੇ ਹੁਣ ਨਿਯੁਕਤੀ ਕੀਤੀ ਹੈ। ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਸਭ ਤੋਂ ਪਹਿਲਾਂ ਕੁਝ ਮਹੀਨਿਆਂ ਦੇ ਵਿੱਚ ਹੀ ਸਾਰੇ ਪੈਂਡਿੰਗ ਕੇਸਿਸ ਹੈਗੇ ਆ, ਉਹਨਾਂ ਦੇ ਉਹਨਾਂ ਨੂੰ ਹੱਲ ਕਰਾਂਗੇ। ਪ੍ਰਾਇਓਰਟੀ ਤੌਰ ਤੇ ਜਿੰਨੇ ਵੀ ਦੁਖੀ ਦੀਨ ਹੈਗੇ ਆ, ਜਿਨ੍ਹਾਂ ਦੀਆਂ ਪੈਂਡਿੰਗਸ ਆਰਟੀਆਈ ਪਈਆਂ, ਤਾਂ ਉਹਨਾਂ ਨੂੰ ਸੋਲਵ ਕਰਨ ਦਾ ਕੰਮ ਹੀ ਸਭ ਤੋਂ ਪਹਿਲ ਦੇ ਆਧਾਰ ਤੇ ਹੋਵੇਗਾ।
ਦੋ ਤੁਹਾਡੇ ਨਾਲ ਹੋਰ ਵੀ ਸਾਥੀ ਆ, ਉਹਨਾਂ ਕੋਲੇ ਹੋਰ ਅਹੁਦੇ ਆ?
ਨਹੀਂ ਜੀ ਨਹੀਂ, ਇਹ ਮੈਂਬਰਸ ਹੁੰਦੇ ਆ ਨਾਲ, ਕਮਿਸ਼ਨਰ ਹੀ ਹੁੰਦੇ ਆ ਜੀ। ਇਹਦੇ ਵੱਲੋਂ ਸਾਡੀ ਆਪਦੀ ਪ੍ਰੋਪਰਲੀ ਟੀਮ ਸੀਐਮ ਸਾਹਿਬ ਵੱਲੋਂ ਆ, ਉਹਦੇ 'ਚ ਅਸੀਂ ਸਾਰੇ ਰਲ ਮਿਲ ਕੇ ਹੀ ਸਾਰਾ ਕੰਮ ਕਰਾਂਗੇ।
ਧਾਲੀਵਾਲ ਸਾਹਿਬ, ਆਸਾਂ ਉਮੀਦਾਂ ਸੀਗੀਆਂ ਵੀ ਇੱਥੋਂ ਤੱਕ ਪਹੁੰਚੋਗੇ, ਕਿਉਂਕਿ ਤੁਹਾਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਿਛੋਕੜ ਵੀ ਰਾਜਨੀਤਿਕ ਦੇ ਨਾਲ ਹੀ ਜੁੜਿਆ, ਤੁਹਾਡੇ ਫਾਦਰ ਸਾਹਿਬ ਵੀ ਐਸਜੀਪੀਸੀ ਦੇ ਮੈਂਬਰ ਰਹੇ ਆ।
ਹਾਂਜੀ ਹਾਂਜੀ, ਸੱਚਾਈ ਤਾਂ ਇਹ ਹੈ ਜੀ, ਆਸ ਉਮੀਦ ਤਾਂ ਸੀਗੀ, ਮੈਂ ਕੋਈ ਉਹ ਤੇ ਰੱਬ ਤੇ ਗੁਰੂ ਦੀ ਧਰਤੀ ਤੇ ਖੜੇ ਆ ਤੇ ਬਿਲਕੁਲ ਸੀਗੀ ਜੀ। ਬਾਕੀ ਅੱਗੇ ਜੋ ਉੱਥੇ ਪ੍ਰਮਾਤਮਾ ਨੇ ਲੈ ਕੇ ਜਾਣਾ ਜੀ, ਉਹਦਾ ਰਸਤਾ ਪਹਿਲਾਂ ਹੀ ਤੁਹਾਡਾ ਤੈਅ ਹੁੰਦਾ, ਤੁਹਾਡੇ ਆਪ ਦੇ ਵੱਸ ਕਈ ਗੱਲਾਂ ਨਹੀਂ ਹੁੰਦੀਆਂ, ਜਿੱਥੇ ਵੀ ਪ੍ਰਮਾਤਮਾ ਲੈ ਕੇ ਜਾਏਗਾ ਆਪਾਂ ਜਾਵਾਂਗੇ ਜੀ।
ਪਰ ਪੰਜਾਬ ਸਰਕਾਰ ਨੇ ਤੁਹਾਨੂੰ ਜ਼ਿਲ੍ਹਾ ਪੱਧਰ ਦੀ ਜ਼ਿੰਮੇਵਾਰੀ ਵੀ ਦਿੱਤੀ ਸੀ, ਪਰ ਉਹ ਤੁਸੀਂ ਐਕਸੈਪਟ ਨਹੀਂ ਕੀਤੀ।
ਨਹੀਂ ਨਹੀਂ ਜੀ, ਮੈਂ ਇਹੋ ਜਿਹੀ ਕੋਈ ਗੱਲ ਨਹੀਂ। ਇੱਥੇ ਬਹੁਤ ਮਤਲਬ ਜਿਨ੍ਹਾਂ ਨੇ ਬਹੁਤ ਲੋਕਾਂ ਨੇ ਇੱਥੇ ਮਿਹਨਤ ਕੀਤੀ ਹੈ, ਦੇਖੋ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਉਸ ਦਾ ਹੱਕ ਮਿਲਣਾ ਚਾਹੀਦਾ। ਕਿਸੇ ਦਾ ਹੱਕ ਮਾਰ ਕੇ ਤੁਸੀਂ ਵੱਡੇ ਨਹੀਂ ਹੋ ਸਕਦੇ, ਕਿਸੇ ਨੂੰ ਹੱਕ ਦੇ ਕੇ ਵੱਡੇ ਹੋ ਸਕਦੇ ਆ, ਮੇਰਾ ਇਹ ਮੰਨਣਾ ਹੈ। ਮਤਲਬ
ਲੋਕਾਂ ਨੂੰ ਕੋਈ ਪਬਲਿਕ ਨੂੰ ਮੈਸੇਜ ਜਿਹੜੇ ਤੁਹਾਡੇ ਰਾਹੀਂ ਹੁਣ, ਕਿਉਂਕਿ ਬਹੁਤ ਵੱਡਾ ਉਹਨਾਂ ਨੂੰ ਫਾਇਦਾ ਮਿਲੂਗਾ, ਜਾਂ ਆਪਾਂ ਫਰੀਦਕੋਟ ਵਾਸੀਆਂ ਦੀ ਗੱਲ ਕਰ ਲਈਏ, ਜੇ ਉਹਨਾਂ ਨੇ ਕੋਈ ਫਾਇਦਾ ਲੈਣਾ ਹੋਵੇ ਕਿਸ ਤਰੀਕੇ ਦੇ ਨਾਲ ਲੈਣਾ?
ਜੀ ਕਿਸੇ ਵੀ ਮੈਂ ਕਿਸੇ ਖੇਤਰ 'ਚ ਵੀ ਕੋਈ ਕੋਈ ਕੰਮ ਹੋਵੇ, ਕੋਈ ਜੈਨੂਅਨ ਕੰਮ ਹੋਵੇ, ਕਿਸੇ ਦਾ ਕੋਈ ਪ੍ਰੋਬਲਮ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਮੇਰੇ ਕੋਲ ਜੀ ਆਇਆਂ, ਮੇਰੇ ਦਰਵਾਜ਼ੇ ਹਮੇਸ਼ਾ ਘਰ ਦੇ ਖੁੱਲ੍ਹੇ ਆ ਜੀ। ਮੈਨੂੰ ਰਾਤ ਨੂੰ ਤੁਸੀਂ ਦੋ ਵਜੇ ਵੀ ਫੋਨ ਕਰੋਗੇ, ਮੇਰਾ ਫੋਨ ਮੈਂ ਆਪ ਸੁਣਦਾ। ਇਹ ਨਹੀਂ ਹੈਗਾ ਕਿ ਮੈਂ ਮਤਲਬ ਇਸ ਚੀਜ਼ ਨੂੰ ਪੈਂਡਿੰਗ ਰੱਖਾਂਗਾ। ਕਿਸੇ ਤਰੀਕੇ ਦਾ ਕੋਈ ਜੈਨੂਅਨ ਕੰਮ ਹੋਵੇ, ਮੈਨੂੰ ਕਹੋ ਜੀ, ਕੰਮ ਹੋਵੇਗਾ ਕੋਈ ਕਿਸੇ ਤਰੀਕੇ ਦਾ ਵੀ, ਕਿਸੇ ਅਫਸਰ ਤਾਈਂ, ਨੋ ਪ੍ਰੋਬਲਮ ਸਰ।
ਖੋਸਾ ਸਾਹਿਬ, ਪੰਜਾਬ ਦੇ ਵਿੱਚ ਬਹੁਤ ਵਰਕਰ ਹੈਗੇ ਆ, ਬਹੁਤ ਜ਼ਿੰਮੇਵਾਰੀਆਂ ਉਹਨਾਂ ਨੂੰ ਮਿਲ ਸਕਦੀਆਂ ਸੀਗੀਆਂ ਤੇ ਪਰ ਫਰੀਦਕੋਟ ਨੂੰ ਫਿਰ ਬਹੁਤ ਵਧੀਆ ਜ਼ਿੰਮੇਵਾਰੀ ਮਿਲ ਗਈ ਹੈ। ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਜੰਪਲ ਹੈ Sandeep Dhaliwal.
ਦੇਖੋ ਜੀ, ਜਦੋਂ ਪਾਰਟੀ ਸਟਾਰਟ ਹੋਈ ਆ, ਸ਼ੁਰੂ ਤੋਂ ਲੈ ਕੇ ਹੁਣ ਤੱਕ ਪਾਰਟੀ ਦੇ ਨਾਲ ਬਣੇ ਰਹੇ ਨੇ, ਪਾਰਟੀ ਲਈ ਮਿਹਨਤ ਕੀਤੀ ਨੇ। ਇੰਟਰਨਲ ਜ਼ਿੰਮੇਵਾਰੀਆਂ ਕੁਛ ਹੁੰਦੀਆਂ, ਉਹ ਇਹਨਾਂ ਦੀਆਂ ਵੀ ਲੱਗਦੀਆਂ ਰਹੀਆਂ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਕੀ ਐਡਵੋਕੇਟ ਨੇ, ਪੜ੍ਹੇ ਲਿਖੇ ਨੇ, ਜੋ ਚੀਜ਼ ਕੈਪੇਬਲ ਹੁੰਦੀ ਹੈ ਉਹ ਚੀਜ਼ ਲਈ ਉਹਨੂੰ ਉੱਥੇ ਬਿਠਾ ਦਿੱਤਾ ਜਾਂਦਾ। ਇਹ ਪਾਰਟੀ ਸਾਡੀ ਦੇ ਵਿੱਚ ਮੇਨ ਗੱਲ ਤਾਂ ਇਹ ਹੈ ਕਿ ਜੋ ਅਸੀਂ ਸੋਚਿਆ ਨਹੀਂ ਸੀ ਕਦੇ, ਇਹ ਚੀਜ਼ਾਂ ਸੋਚੀਆਂ ਨਹੀਂ ਸੀ, ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਵਿੱਚ ਹੀ ਮੁਮਕਿਨ ਆ ਕਿ ਜੋ ਤੁਸੀਂ ਸੋਚਿਆ ਨਹੀਂ ਉਹ ਤੁਹਾਨੂੰ ਮਿਲ ਜਾਂਦਾ, ਕਿਉਂਕਿ ਇੱਥੇ ਮਿਹਨਤ ਕੀਤੀ ਹੋਈ ਜ਼ਾਇਆ ਨਹੀਂ ਜਾਂਦੀ। ਤੇ ਮੈਂ ਫਿਰ ਤੋਂ Dhaliwal ਪਰਿਵਾਰ ਨੂੰ, Dhaliwal ਸਾਹਿਬ ਨੂੰ ਤੇ ਸਾਰੀ ਪਾਰਟੀ ਦਾ ਵੀ ਧੰਨਵਾਦ ਕਰਦਾ, ਸੀਐਮ ਸਾਹਿਬ ਦਾ, ਕੇਜਰੀਵਾਲ ਸਾਹਿਬ, ਸੰਜੇ ਸਿੰਘ ਜੀ, ਜਿਨ੍ਹਾਂ ਨੇ ਇੱਕ ਪੜ੍ਹਿਆ ਲਿਖਿਆ ਨੌਜਵਾਨ ਚੁਣਿਆ ਇਸ ਅਹੁਦੇ ਲਈ। ਤੇ ਮੈਂ ਆਸ਼ਾ ਵੀ ਕਰਦਾ ਕਿ ਸਮਾਜ ਲਈ ਜੋ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ, ਲੋਕਾਂ ਨੂੰ ਜਿਸ ਚੀਜ਼ ਲਈ ਆਰਟੀਆਈ ਪਾਈਆਂ ਹੋਈਆਂ ਨੇ, ਚਾਹੀਦੀਆਂ ਪੈਂਡਿੰਗ ਪਈਆਂ ਨੇ, ਉਹਨਾਂ ਦੇ ਛੇਤੀ ਤੋਂ ਛੇਤੀ ਨਿਪਟਾਰੇ ਕਰਨਗੇ ਤਾਂ ਜੋ ਲੋਕਾਂ ਨੂੰ ਰਿਲੈਕਸੇਸ਼ਨ ਮਿਲ ਸਕੇ ਤੇ ਉਹਨਾਂ ਦੀਆਂ ਜੋ ਪੈਂਡਿੰਗ ਕੇਸਿਸ ਨੇ ਉਹਨਾਂ ਦੇ ਉਹ ਖਹਿੜਾ ਛੁਡਾ ਸਕਣ। ਜੋ ਪੁਰਾਣੀਆਂ ਸਰਕਾਰਾਂ ਨੇ ਜੋ ਅੱਜ ਤੱਕ ਜਿੰਨੇ ਘਪਲੇ ਕੀਤੇ ਆ, ਉਹ ਉਜਾਗਰ ਹੋਣਗੇ ਕਈ ਆਰਟੀਆਈਜ਼ ਦੇ ਵਿੱਚ।
ਚੇਅਰਮੈਨ ਸਾਹਿਬ, ਮਜ਼ਬੂਤੀ ਬਹੁਤ ਮਿਲ ਗਈ ਹੁਣ ਫਿਰ।
ਹਾਂਜੀ, ਬਹੁਤ ਮਜ਼ਬੂਤੀ ਇਸ ਕਰਕੇ ਹੈ ਜੀ। ਵੇਖੋ, ਆਪਣੇ ਉਹ ਇੱਕ ਮਾਣ ਦੀ ਗੱਲ ਹੈ ਕਿ ਕਮਿਸ਼ਨਰ ਦਾ ਜਿਹੜਾ ਆਰਟੀਆਈ ਦਾ, ਉਹ ਵੀ ਸਾਡੇ ਫਰੀਦਕੋਟ ਦੇ ਵਿੱਚੋਂ ਇੱਕ ਵਲੰਟੀਅਰ ਜਿਹੜੇ ਸਾਡੇ ਪਹਿਲਾਂ ਨਾਲ ਸਾਡੇ ਨਾਲ ਕੰਮ ਕਰਦੇ ਸੀ, ਸਾਡੇ ਵਿੱਚੋਂ ਇੱਕ ਜਿਹੜੇ ਤਾਂ ਜਾਣਾ ਇੱਕ ਬਹੁਤ ਵੱਡੀ ਸਾਡੇ ਮਾਣ ਦੀ ਗੱਲ ਆ, ਸਾਡੇ ਵਾਸਤੇ ਵੀ ਮਾਣ ਦੀ ਗੱਲ ਆ ਇਹ। ਇਹਦੇ ਨਾਲ ਸਾਡੇ ਵਲੰਟੀਅਰਾਂ ਦੇ ਵਿੱਚ ਬਹੁਤ ਮਨੋਬਲ ਉੱਚਾ ਹੁੰਦਾ ਤੇ ਹੋਰ ਵੱਧ ਚੜ੍ਹ ਕੇ ਪਾਰਟੀ ਦੇ ਨਾਲ ਜੁੜ ਕੇ ਕੰਮ ਕਰਦੇ ਆ, ਕਿਉਂਕਿ ਹੁਣ ਸਾਡੇ ਇਹਨਾਂ ਦੀ ਵੀ ਡਿਊਟੀ, ਸਾਡੀ ਹੋਰ ਵਲੰਟੀਅਰ ਦੀ ਬਹੁਤ ਡਿਊਟੀ ਇਹ ਹਰਿਆਣੇ 'ਚ ਵੀ ਲੱਗੀ ਹੈ, ਤੇ ਇਹਦੇ ਆਸ ਦੇ ਨਾਲ ਉੱਥੇ ਵੀ ਬਲ ਮਿਲਦਾ, ਪਾਰਟੀ ਨੂੰ ਬੜਾਵਾ ਮਿਲਦਾ। ਇਸ ਤਰ੍ਹਾਂ ਦੇ ਅਹੁਦੇ ਜਦੋਂ ਆਮ ਜਿਹੜੇ ਸਾਡੇ ਨਾਲ ਵਰਕਰ ਕਰਦੇ ਉਹਨਾਂ ਨੂੰ ਮਿਲਦੇ ਆ। ਇਸ
ਮਾਤਾ ਜੀ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਤਾਂ ਜਦੋਂ ਇਹਨਾਂ ਦਾ ਪੜ੍ਹਿਆ ਸੀਗਾ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਤੇ ਬਾਕੀ ਇਹਨਾਂ ਨੂੰ ਇਹ ਅਹੁਦਾ ਮਿਲਣਾ ਵੀ ਚਾਹੀਦਾ ਸੀ। ਹਾਂਜੀ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਫਿਰ?
ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਨਾਂ ਨੂੰ, ਸਾਡੇ ਫਰੀਦਕੋਟ ਨੂੰ ਬਹੁਤ ਵੱਡਾ ਮਾਣ ਦਿੱਤਾ। ਤੇ ਸਭ ਤੋਂ ਪਹਿਲਾਂ ਮੈਂ ਬਾਬਾ ਫਰੀਦ ਸਾਹਿਬ ਜੀ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਫਰੀਦਕੋਟ ਦੇ ਜਿਹੜੇ ਸੇਵਾਦਾਰਾਂ ਨੂੰ ਮੌਕਾ ਦਿੱਤਾ। ਉਹਨਾਂ ਨੇ ਇੱਕ ਰਸਤਾ ਦਿਖਾਇਆ ਫਰੀਦਕੋਟ ਦੇ ਵਾਸਤੇ ਸੇਵਾ ਕਰਨ ਵਾਸਤੇ, ਕਿਉਂਕਿ ਸਾਡੇ ਸਾਰੇ ਜਿੰਨੇ ਵੀ ਇਹ ਬਣਾਏ ਗਏ ਆ ਸਾਰੇ
ਬਿਲਕੁਲ, ਪੰਜਾਬ ਦੇ ਵਿੱਚ ਹੋਰ ਬਥੇਰੇ ਆਗੂ ਸੀਗੇ।
ਹਾਂਜੀ, ਨਹੀਂ ਉਹ ਤਾਂ ਸੀਗੇ, ਲੇਕਿਨ ਬਾਬਾ ਫਰੀਦ ਜੀ ਦੀ ਮਿਹਰਬਾਨੀ ਹੈ, ਇਹ ਉਹਨਾਂ ਦੀ ਬਖਸ਼ਿਸ਼ ਹੈ, ਉਹਨਾਂ ਦੀ ਬਖਸ਼ਿਸ਼ ਨਾਲ ਹੀ ਇਹ ਸਭ ਬਣਿਆ ਜੀ।
ਧੰਨਵਾਦ। ਤਾਂ ਸੁਣਿਆ ਤੁਸੀਂ, ਅੱਜ Sandeep Singh Dhaliwal ਫਰੀਦਕੋਟ ਪਹੁੰਚਿਆ ਹੈ। ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਜੰਪਲ ਨੇ, ਤਾਂ ਅਹੁਦਾ ਸੰਭਾਲਦੇ ਪਹਿਲਾਂ ਇੱਥੇ ਪਹੁੰਚਿਆ ਹੈ, ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲਿਆ। ਤਾਂ ਉਹਨਾਂ ਨੇ ਜਿਵੇਂ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਅਹਿਮ ਜ਼ਿੰਮੇਵਾਰੀ ਨਿਭਾਉਣਗੇ, ਹਰ ਇੱਕ ਇਨਸਾਨ ਨੂੰ ਉਹ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ। ਤਾਂ ਨਾਲ ਜਿਹੜੀ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈ, ਉਹ ਵੀ ਪੂਰੀ ਤਰ੍ਹਾਂ ਖੁਸ਼ ਦਿਖਾਈ ਦੇ ਰਹੀ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।